ਦਰਿਆ ਪਾਣੀ ਦਾ ਭਰ ਕੇ ਚੱਲਦਾ ਹੈ, ਕਿਉਂਕਿ ਭਗਤ ਜੀ ਨੇ ਅੱਜ ਜ਼ਿਕਰ ਪਾਣੀ ਦਾ ਵੀ ਕੀਤਾ, ਤਰੰਗ ਦਾ ਵੀ, ਪਾਣੀ ਦਾ ਵੀ। ਹੁਣ ਦਰਿਆ ਵਿੱਚੋਂ ਉੱਠੇ ਉਛਾਲਾ ਜਾਂ ਪਾਣੀ ਦੀ ਲਹਿਰ ਉੱਠੇ, ਕਿਨਾਰੇ ਨੂੰ ਤੋੜ ਕੇ ਉਹ ਥੱਲੇ ਡੂੰਘੀ ਥਾਂ ਛੱਪੜ ਵੀ ਚਲੀ ਜਾਏ, ਕਿਸੇ ਟੋਬੇ ਵਿੱਚ, ਖੱਡ ਵਿੱਚ ਪਾਣੀ ਭਰ ਜਾਏ। ਹੁਣ ਪਾਣੀ ਜਿਹੜਾ ਹੈ ਉਹ ਨਿਰਮਲ ਦਰਿਆ ਨਾਲੋਂ ਆਇਆ ਹੈ। ਕੁਝ ਦਿਨਾਂ ਤੋਂ ਬਾਅਦ ਉਹੀ ਟੋਬੇ ਵਿੱਚ, ਛੱਪੜ ਵਿੱਚ ਪਿਆ ਹੋਇਆ ਪਾਣੀ ਬਦਬੂ ਮਾਰਨ ਲੱਗ ਪਵੇਗਾ, ਉਸ ਵਿੱਚ ਕੀੜੇ ਪੈ ਜਾਣਗੇ, ਕੋਈ ਆਦਮੀ ਉਹਦੇ ਕੋਲ ਨੇੜੇ ਨਹੀਂ ਬੈਠਣਾ ਪਸੰਦ ਕਰੇਗਾ। ਪਰ ਉਸੇ ਪਾਣੀ ਨੂੰ ਜੇਕਰ ਕੋਈ ਚੁੱਕ ਕੇ ਉਸ ਦਰਿਆ ਦੇ ਵਿੱਚ ਸੱਟ ਦੇਵੇ ਤੇ ਜਿਹਦੇ ਕੋਲੋਂ ਬਦਬੂ ਤੇ ਕਿਰਮ ਸਨ, ਬਸ ਦਰਿਆ ਨਿਰਮਲ ਵੀ ਜਾਣ ਦੀ ਦੇਰ ਏ, ਸੱਚ ਇਹ ਵੇ ਉਹ ਮੈਲਾ ਪਾਣੀ ਵੀ ਨਿਰਮਲ ਹੋ ਜਾਂਦਾ ਹੈ। ਬਸ ਇੱਕ ਬੇਨਤੀ ਹੈ ਕਿ ਉਸ ਪਰਿਪੂਰਨ ਪਰਮਾਤਮਾ ਤੋਂ ਵਿਛੜਿਆ ਹੋਇਆ ਅੰਦਰ, ਇਹਦੇ ਵਿੱਚ ਵਾਸ਼ਨਾਵਾਂ ਦੀ ਮੈਲ ਹੈ, ਵਿਕਾਰਾਂ ਦੇ ਕਿਰਮ ਨੇ, ਤੇ ਜਦੋਂ ਇਹ ਹੀ ਅੰਦਰ ਪਰਮਾਰਥ ਤੇ ਚੱਲਦਾ ਸਿਮਰਨ ਕਰਦਿਆਂ ਉਸ ਮਾਲਕ ਵਿੱਚ ਅਭੇਦ ਹੋ ਜਾਏ, ਸੱਚ ਇਹ ਵੇ ਤਨ ਪੰਜਾਂ ਤੱਤਾਂ ਦਾ ਹੈ, ਪਰ ਜਿਹੜਾ ਪੰਜਾਂ ਤੱਤਾਂ ਵਿੱਚ ਵਿਚਰਦਾ ਹੈ ਉਹ ਜਿਉਂਦੇ ਜੀ ਆਪਣੇ ਮਾਲਕ ਵਿੱਚ ਅਭੇਦ ਹੁੰਦਾ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਚੋਂ, ਪਵਿੱਤਰ ਬਾਣੀ ਚੋਂ ਦੇਖਾਂਗੇ, ਮਹਾਰਾਜ ਜੀ ਨੇ ਕਿਹਾ ਕਿ ਸਿਰਫ ਇੱਕ ਵਾਸ਼ਨਾ, ਅਵਿਦਿਆ, ਮਾਇਆ, ਅਗਿਆਨਤਾ, ਉਹਨੇ ਦੂਰੀ ਬਣਾ ਦਿੱਤੀ। ਹੁਣ ਭਗਤ ਰਵਿਦਾਸ ਸਾਹਿਬ ਉਹ ਪਰਮਾਤਮਾ ਦਾ ਚਿੰਤਨ ਕਰਦਿਆਂ, ਪ੍ਰੇਮਾ ਭਗਤੀ ਕਰਦਿਆਂ, ਅਖੀਰ ਉਹਦੇ ਵਿੱਚ ਜਦੋਂ ਅਭੇਦਤਾ ਦੀ ਗੱਲ ਚੱਲਦੀ ਏ, ਫਿਰ ਕਹਿੰਦੇ ਨੇ ਮਾਲਕ ਤੇਰੇ ਵਿੱਚ ਤੇ ਮੇਰੇ ਵਿੱਚ ਕੋਈ ਹੁਣ ਅੰਤਰ ਰੱਖੀ। ਆਓ ਥੋੜਾ ਜਿਹਾ ਬਾਣੀ ਚੋਂ ਦੇਖੀਏ। ਭਾਈ ਵੀਰ ਸਿੰਘ ਹੋਣਾਂ ਨੇ ਇੱਕ ਬੜੀ ਸੋਹਣੇ ਗੁਰੂ ਗ੍ਰੰਥ ਸਾਹਿਬ ਤੇ ਲੇਖ ਲਿਖੇ ਕਾਫੀ ਸਮਾਂ ਪਹਿਲਾਂ, ਤੇ ਉਹਦੇ ਵਿੱਚ ਉਹਨਾਂ ਇੱਕ ਆਪਾ ਤੇ ਇੱਕ ਪਰਮ ਆਪਾ, ਇੱਕ ਆਪਾ ਇੱਕ ਪਰਮ ਆਪਾ, ਉਹਦਾ ਜ਼ਿਕਰ ਬੜੀ ਵਾਰੀ ਕੀਤਾ। ਆਪੇ ਦਾ ਅਰਥ ਆਤਮਾ ਤੇ ਪਰਮ ਆਪੇ ਦਾ ਅਰਥ ਪਰਮਾਤਮਾ। ਉਹਨਾਂ ਨੇ ਉੱਥੇ ਇੱਕ ਉਦਾਹਰਨ ਦਿੱਤੀ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਚੋਂ ਸਾਰੇ ਸ਼ਬਦ ਨੇ। ਕਹਿੰਦੇ ਨੇ ਪਾਣੀ ਜਦੋਂ ਵਰਸਦਾ ਹੈ ਜਾਂ ਗੜੇ ਬਣ ਕੇ ਡਿੱਗਦਾ ਹੈ, ਬਰਫ਼ ਬਣ ਕੇ ਡਿੱਗਦਾ ਹੈ, ਹੈ ਤਾਂ ਉਹ ਪਾਣੀ ਜੰਮਿਆ ਨਾ, ਉਹ ਪਾਣੀ ਠੰਡ ਕਰਕੇ ਜੰਮ ਗਿਆ, ਉਹ ਆਪਣੇ ਆਪ ਨੂੰ ਵੱਖ ਕਰੀ ਬੈਠਾ ਹੈ। ਤੇ ਉਸ ਜੰਮੇ ਹੋਏ ਪਾਣੀ ਨੇ ਥਾਂ ਵੀ ਜ਼ਿਆਦਾ ਨਹੀਂ ਘੇਰੀ। ਜਦੋਂ ਬਰਫ਼ ਜੰਮੀ ਹੋਵੇ ਤੇ ਆਪਾਂ ਉਹਨੂੰ ਘਰ ਦੀ ਜਾਂ ਫਰਿੱਜ ਵਿੱਚ ਵੀ ਰੱਖਦੇ ਹਾਂ, ਖਾਨਿਆਂ ਵਿੱਚ ਛੋਟੀਆਂ-ਛੋਟੀਆਂ ਬਰਫ਼ ਦੀਆਂ ਟੁਕੜੀਆਂ ਨੇ, ਥੋੜੀ ਥਾਂ ਵਿੱਚ ਹੀ ਉਹ ਬੰਦ ਨੇ ਨਾ, ਤੇ ਉਹਨੂੰ ਆਪਾਂ ਬਾਹਰ ਕੇ ਕੱਢ ਕੇ ਕਿਤੇ ਫਰਸ਼ ਤੇ ਰੱਖ ਦਈਏ ਤੇ ਜਦੋਂ ਉਹ ਬਰਫ਼ ਪਿਘਲਣ ਲੱਗੇਗੀ ਤੇ ਦੇਖੋ ਉਹ ਆਪਣੀ ਦਾਇਰੇ ਨੂੰ ਇੱਕੋ ਦਮ ਵਧਾ ਦਿੰਦੀ ਹੈ। ਪਿਘਲਿਆ ਹੋਇਆ ਪਾਣੀ, ਪਿਘਲੀ ਹੋਈ ਬਰਫ਼, ਉਹ ਪਾਣੀ ਬਣਦਾ, ਉਹ ਥਾਂ ਦਾ ਘੇਰਾ ਵੀ ਜ਼ਿਆਦਾ ਉਹਦਾ ਵਧੀ ਜਾਂਦਾ। ਪਰ ਫਿਰ ਵੀ ਉਸ ਪਿਘਲੇ ਹੋਈ ਬਰਫ਼ ਦੇ ਪਾਣੀ ਦੀ ਕੋਈ ਸੀਮਾ ਹੈ।
ਪਰ ਜਦੋਂ ਉਹੀ ਪਾਣੀ ਹਵਾ ਚੱਲਦੀ ਏ, ਪੌਣ ਦੇ ਵਿੱਚ ਉੱਡਦਾ ਹੈ, ਸੱਚ ਇਹ ਉਹ ਪਾਣੀ ਦੀ ਬੂੰਦ ਸਰਬ ਵਿਆਪਕ ਹੋ ਕੇ ਇੱਕੋ ਦਮ ਸਾਰੀਆਂ ਥਾਵਾਂ ਤੇ ਸਮਾ ਜਾਂਦੀ ਹੈ, ਪਵਨ ਵੀ ਚਲੀ ਗਈ। ਸਮਝੋ ਬੇਨਤੀ, ਆਪਾ ਪਰਮ ਆਪਾ। ਉਹ ਕਹਿੰਦੇ ਨੇ ਦੇਖੋ ਇਹ ਜੀਵ ਪਰਮਾਤਮਾ ਤੋਂ ਵਿਛੜਿਆ, ਬਣਾਈ ਖੇਡ ਉਹਨੀ ਹੈ, ਖੇਡ ਰਚੀ ਉਸ ਬਾਜੀਗਰ ਨੇ। ਕਈਆਂ ਨੂੰ ਵਿਛੋੜੀ ਜਾਂਦਾ, ਕਈਆਂ ਨੂੰ ਮਿਲਾਈ ਜਾਂਦਾ, ਕਈਆਂ ਨੂੰ ਭਵਾਈ ਜਾਂਦਾ, ਕਈਆਂ ਨੂੰ ਜੋੜੀ ਜਾਂਦਾ ਹੈ। ਉਸ ਪਰਮਾਤਮਾ ਤੋਂ ਵਿਛੜਿਆ ਹੋਇਆ ਹਉਮੈ ਕਰਕੇ ਠੋਸ ਹੋ ਗਿਆ, ਇਹ ਜੰਮ ਕੇ ਬਰਫ਼ ਬਣ ਗਿਆ। ਤੇ ਜਿੰਨਾ ਹਉਮੈ ਦਾ ਇਹਦਾ ਦਾਇਰਾ ਵੀ ਫਿਰ ਛੋਟਾ ਹੈ ਨਾ, ਕਿਉਂਕਿ ਹਉਮੈ ਜਿਹੜੀ ਏ ਉਹ ਸੰਕੀਰਣ ਹੁੰਦੀ ਏ, ਤੇ ਜਿੱਥੇ ਹਉਮੈ ਮਰ ਜਾਏ ਉਹ ਇੱਕੋ ਦਮ ਪਰਮ ਆਪੇ ਵਿੱਚ ਲੀਨ ਹੋਇਆ ਅੰਦਰ ਸਰਬ ਵਿਆਪਕ ਹੋ ਜਾਂਦਾ ਹੈ। ਹਉਮੈ ਦਾ ਦਾਇਰਾ ਹੈ, ਪਰ ਜਿਹਦੇ ਅੰਦਰ ਮੈਂ ਮਰ ਗਈ, ਮੈਂ ਦਾ ਦਾਇਰਾ, ਤੂੰ ਦਾ ਦਾਇਰਾ ਕੀ ਹੈ? ਮੇਰਾ ਘਰ ਇਹਦਾ ਦਾਇਰਾ ਹੈ, ਮੇਰਾ ਪਰਿਵਾਰ ਇਹਦਾ ਦਾਇਰਾ ਹੈ, ਪਰ ਜਦੋਂ ਕੋਈ ਤੂੰ ਤੂੰ ਕਹਿਣ ਲੱਗ ਪਏ, ਉਹਦਾ ਘਰ ਦੋ ਚਾਰ ਹਜ਼ਾਰ ਗਜ ਵਿੱਚ ਨਹੀਂ, ਸਾਰੀ ਧਰਤੀ ਹੀ ਉਹਦਾ ਚੌਂਕਾ ਤੇ ਘਰ ਬਣ ਜਾਂਦੀ ਹੈ। ਹਉਮੈ ਸੰਕੀਰਣ ਹੈ, ਇਹਦੇ ਵਿੱਚ ਪਕੜ ਹੈ। ਹੁਣ ਬਰਫ਼ ਜੰਮੀ ਹੋਈ ਉਹਦਾ ਦਾਇਰਾ ਹੈ, ਤੇ ਜਦੋਂ ਕਿਰਨ ਪਈ ਤੇ ਉਹੀ ਬਰਫ਼ ਪਿਘਲ ਕੇ ਪਾਣੀ ਬਣੀ, ਉਹਦਾ ਦਾਇਰਾ ਵੀ ਵੱਧ ਗਿਆ। ਤੇ ਜਦੋਂ ਉਹੀ ਹਵਾ ਵਿੱਚ ਉੱਡਿਆ ਪਾਣੀ ਤੇ ਇੱਕੋ ਦਮ ਸਰਵ ਵਿਆਪਕ ਆਕਾਸ਼ ਵੀ ਸਮਾ ਗਿਆ। ਹਉਮੈ ਕਰਕੇ ਬੰਦਾ ਬਰਫ਼ ਬਣਿਆ, ਜਦੋਂ ਗੁਰੂ ਦੇ ਸ਼ਬਦ ਦਾ ਸੇਕ ਲੱਗਦਾ ਹੈ, ਸੱਚ ਇਹ ਵੇ ਦਰਵਦਾ, ਇਹ ਪਿਘਲਦਾ ਹੈ। ਉਂਝ ਅੰਦਰ ਦਰਵਣਾ ਬੜਾ ਮੁਸ਼ਕਲ ਹੈ। ਮਹਾਰਾਜ ਜੀ ਨੇ ਬਾਣੀ ਚ ਕਿਹਾ ਕਿ ਜਦੋਂ ਇਹ ਦਰਵ ਜਾਂਦਾ ਹੈ, ਇਹਦਾ ਦਾਇਰਾ ਵੀ ਵਿਸ਼ਾਲ, ਤੇ ਜਦੋਂ ਗੁਰੂ ਕਿਰਪਾ ਕਰਦਾ ਹੈ ਉੱਚੇ ਮੰਡਲਾਂ ਵਿੱਚ ਸੁਰਤ ਉੱਡਦੀ ਏ, ਸੱਚ ਇਹ ਵੇ ਕਿ ਇਹ ਸਰਬ ਵਿਆਪਕ ਵਿੱਚ ਅਭੇਦ ਹੋ ਜਾਂਦਾ ਹੈ। ਸਤਿਗੁਰੂ ਨੇ ਅੰਮ੍ਰਿਤ ਬਾਣੀ ਵਿੱਚ ਫਰਮਾਇਆ ਕਿ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਇੱਕ ਵਾਰ ਦਾਸ ਨੇ ਤੇ ਅਰਜ਼ ਕੀਤੀ ਸੀ, ਭਾਵੇਂ ਇਹ ਸ਼ਬਦ ਅਸੀਂ ਅਕਸਰ ਪੜ੍ਹਦੇ ਹਾਂ ਕਿ ਮਿਰਤਕ ਦੇ ਭੋਗ ਤੇ ਸ਼ਬਦ ਪੜ੍ਹਿਆ ਜਾਂਦਾ ਹੈ, ਪਰ ਦਰਅਸਲ ਮਹਾਂਪੁਰਖ ਗੁਰਮੁਖ ਵਿਦਵਾਨ ਇਹਦੇ ਅਰਥ ਮਿਰਤਕ ਸਰੀਰ ਨਾਲ ਨਹੀਂ ਕਰਦੇ, ਇਹ ਤਾਂ ਜਿਉਂਦੇ ਜੀ ਸਰਬ ਵਿਆਪਕ ਪਰਮਾਤਮਾ ਦੀ ਲਖਤਾ ਵਾਲੇ ਬ੍ਰਹਮ ਗਿਆਨੀ ਦੀ ਅਵਸਥਾ ਹੈ। ਮੈਂ ਸਿਰਫ ਸ਼ਬਦ ਦੇ ਅਰਥ ਕਰ ਰਿਹਾ, ਅਵਸਥਾ ਨਹੀਂ, ਜੋ ਸ਼ਬਦ ਨੇ ਕਿਹਾ ਹੈ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਸੂਰਜ ਦੀ ਕਿਰਨ ਬਰਫ਼ ਉੱਤੇ ਪੈ ਜਾਏ, ਪਿਘਲ ਕੇ ਪਾਣੀ ਪਾਣੀ ਵਿੱਚ ਮਿਲਾ ਮਿਲ ਜਾਂਦਾ ਹੈ।
ਜਦੋਂ ਅੰਦਰ ਨੂੰ ਗੁਰੂ ਸ਼ਬਦ ਦਾ ਸੇਕ, ਇਹਨੂੰ ਬਖਸ਼ੀਸ਼ ਰੂਪ ਕਿਰਨ ਕਹਿ ਲਈਏ, ਨਾਮ ਦੀ ਕਿਰਨ ਕਹਿ ਲਈਏ, ਸੱਚ ਇਹ ਵੇ ਜਿਹੜਾ ਠੋਸ ਹਉਮੈ ਚ ਬਣਿਆ ਇਹ ਪਿਘਲ ਜਾਂਦਾ, ਇਹ ਦਰਵ ਜਾਂਦਾ ਹੈ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਤੋਹੀ ਮੋਹੀ, ਮੋਹੀ ਤੋਹੀ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਮੁਕੰਮਲ ਹੋ ਗਿਆ, ਉਹਨੂੰ ਮੰਜ਼ਿਲ ਮਿਲ ਗਈ, ਉਹ ਪੂਰਾ ਹੋ ਗਿਆ। ਭਾਵਾਂ ਕਿ ਆਪਣੇ ਪੰਜਾਬ ਵਿੱਚ ਇਹ ਸ਼ਬਦ ਘਰਾਂ 'ਚ ਹੀ ਵਰਤਦੇ ਨੇ ਕਿ ਜਦੋਂ ਕਿਸੇ ਦੀ ਮੌਤ ਹੋਣੀ ਤੇ ਕਹਿਣਾ ਫਲਾਣਾ ਬੰਦਾ ਪੂਰਾ ਹੋ ਗਿਆ। ਨਹੀਂ, ਪੂਰਾ ਕੋਈ ਮਹਾਂਪੁਰਖ ਹੁੰਦਾ ਹੈ, ਬਾਕੀ ਤਾਂ ਮਰਦੇ ਨੇ, ਵਾਸ਼ਨਾ ਦੇ ਬੱਧੇ ਸਰੀਰ ਛੱਡਦੇ ਨੇ, ਅਗਲੇ ਸਰੀਰ ਵਿੱਚ ਜਾ ਪਕੜ ਬਣਾ ਲੈਂਦੇ ਨੇ। ਸੰਪੂਰਨ ਥੀਆ ਮੁਕੰਮਲ ਉਹ ਹੁੰਦਾ ਹੈ ਜਿਹੜਾ ਜਿਉਂਦੇ ਜੀ ਉਹਦੇ ਵਿੱਚ ਅਭੇਦ ਹੋ ਗਿਆ ਹੈ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਜਿਹੜਾ ਸੰਪੂਰਨ ਹੋ ਗਿਆ, ਮੁਕੰਮਲ ਹੋ ਗਿਆ, ਉਹ ਫਿਰ ਅਗਲੀ ਅਵਸਥਾ ਕਿਰਪਾ ਕੀ ਹੈ? ਬ੍ਰਹਮ ਦੀਸੈ ਬ੍ਰਹਮ ਸੁਣੀਐ ਏਕ ਏਕ ਵਖਾਣੀਐ। ਉਹਨੂੰ ਦਿਸਦਾ ਵੀ ਕੇਵਲ ਪਾਰ ਬ੍ਰਹਮ ਬ੍ਰਹਮ ਹੀ ਦਿਸਦਾ ਤੇ ਬ੍ਰਹਮ ਹੀ ਉਹਨੂੰ ਸੁਣਾਈ ਦਿੰਦਾ ਹੈ। ਬ੍ਰਹਮ ਦਿਸੈ ਬ੍ਰਹਮ ਸੁਣੀਐ ਏਕ ਏਕ ਵਖਾਣੀਐ, ਆਤਮ ਪਸਾਰਾ ਕਰਨਹਾਰਾ ਪ੍ਰਭ ਬਿਨਾ ਨਹੀਂ ਜਾਣੀਐ। ਮਹਾਰਾਜ ਕਹਿੰਦੇ ਨੇ ਉਹ ਪਰਮਾਤਮਾ ਤੋਂ ਬਿਨਾ ਦੂਜਾ ਹੋਰ ਕਿਸੇ ਨੂੰ ਦੇਖਦੇ ਨਹੀਂ। ਸਤਿਗੁਰੂ ਨੇ ਕਿਹਾ ਇਹ ਹੈ ਅਵਸਥਾ ਕਿ ਜਦੋਂ ਜਪਣ ਵਾਲਾ, ਸਿਮਰਨ ਕਰਨ ਵਾਲਾ, ਉਸ ਵਿੱਚ ਅਭੇਦ ਹੋ ਗਿਆ, ਉਹਦਾ ਰੂਪ ਹੋ ਗਿਆ। ਤੇ ਇਹ ਅਵਸਥਾ ਕਬੀਰ ਸਾਹਿਬ ਨੇ ਵੀ ਜ਼ਿਕਰ ਕੀਤਾ, ਗੁਰੂ ਤੇਗ ਬਹਾਦਰ ਜੀ ਨੇ ਜ਼ਿਕਰ ਕੀਤਾ, ਗੁਰੂ ਅਰਜਨ ਸਾਹਿਬ ਨੇ ਕਿਰਪਾ ਕੀਤੀ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਇਹ ਪਹੁੰਚੇ ਹੋਏ ਸੰਤ ਖਾਲਸੇ ਲਈ ਵੀ ਸ਼ਬਦ ਵਰਤੇ, ਕਹਿਣ ਲੱਗੇ ਅਭੇਦ ਹੋ ਗਿਆ। ਆਓ ਅਸੀਂ ਥੋੜਾ ਜਿਹਾ ਬਾਣੀ ਚ ਹੋਰ ਦੇਖੀਏ। ਕਬੀਰ ਸਾਹਿਬ ਕਹਿੰਦੇ ਨੇ ਮੇਰੇ ਚ ਤਬਦੀਲੀ ਆਈ। ਉਹਨਾਂ ਦਾ ਪਵਿੱਤਰ ਬਚਨ ਹੈ ਕਿ ਗੰਗਾ ਕੈ ਸੰਗ ਸਲਤਾ ਬਿਗਰੀ। ਬਿਗਰੀ ਦਾ ਅਰਥ ਉਹ ਪੰਜਾਬੀ ਵਾਲਾ ਨਹੀਂ ਕਿ ਫਲਾਣੇ ਦਾ ਮੁੰਡਾ ਵਿਗੜ ਗਿਆ ਮਾਪਿਆਂ ਤੋਂ। ਬਿਗਰੀ ਦਾ ਅਰਥ ਹੈ ਤਬਦੀਲੀ ਆ ਗਈ, ਚੇਂਜ ਹੋ ਗਿਆ। ਸਰੀਰ ਉਹੀ ਹੁੰਦਾ ਹੈ। ਪਿਛਲੇ ਦਿਨ ਵੀ ਅਰਜ਼ ਕਰਕੇ ਆਇਆ, ਜਦੋਂ ਅੰਦਰ ਬਖਸ਼ੀਸ਼ ਹੁੰਦੀ ਏ ਉਦੋਂ ਸ਼ਬਦ ਦੀ ਕੀਮਤ ਹੀ ਵੱਖਰੀ ਪੈਣ ਲੱਗ ਪੈਂਦੀ ਹੈ। ਇੱਕ ਆਦਮੀ ਜਦੋਂ ਉਹ ਸੰਗਤ ਵਿੱਚ ਜਾਂਦਾ ਹੈ, ਉਹਦੇ ਸੁਭਾਅ ਵਿੱਚ, ਉਹਦੇ ਬੈਠਣ ਵਿੱਚ, ਉਹਦੇ ਬੋਲਣ ਵਿੱਚ ਤਬਦੀਲੀ ਆਉਂਦੀ ਹੈ। ਕਬੀਰ ਸਾਹਿਬ ਕਹਿੰਦੇ ਨੇ ਗੰਗਾ ਉਹਦੇ ਵਿੱਚ ਮੈਲਾ ਪਾਣੀ ਆ ਗਿਆ, ਨਦੀ ਦਾ ਪਾਣੀ ਆਇਆ ਤੇ ਉਹ ਸਲਤਾ, ਉਹ ਗੰਗਾ ਜਿਹੜੀ ਹੈ ਉਹਦੇ ਵਿੱਚ ਮਿਲੀ ਕੋਈ ਨਦੀ ਵਿਗੜ ਗਈ, ਤਬਦੀਲ ਹੋ ਗਈ। ਤਬਦੀਲੀ ਇਹ ਹੋਈ, ਮੈਲੇ ਨਾਲ ਭਰੀ ਸੀ, ਗੰਗਾ ਵਿੱਚ ਮਿਲੀ ਤੇ ਗੰਗਾ ਦਾ ਰੂਪ ਹੋ ਗਈ, ਸਮਾ ਗਈ। ਪਰ ਦੇਖੋ ਪਾਣੀ ਦੀ ਅੰਸ਼ ਇੱਕੋ ਸੀ, ਮੈਲਾ ਹੋ ਕੇ ਵੀ ਪਾਣੀ ਉਹਦੇ ਵਿੱਚ ਆਸ ਹੈ ਕਿ ਉਹ ਨਿਰਮਲ ਜ਼ਰੂਰ ਹੋਵੇਗਾ। ਜਿੰਨਾ ਮਰਜ਼ੀ ਬੰਦਾ ਪਾਪੀ ਹੋ ਜਾਏ, ਨਫ਼ਰਤ ਨਾ ਕਰੀਏ, ਉਹਦੇ ਵਿੱਚ ਅੰਸ਼ ਹੈ। ਪਰਮਾਤਮਾ ਤਰਸ ਕਰੇ, ਪਾਪੀ ਵੀ ਸੰਤ ਬਣ ਸਕਦਾ ਹੈ। ਮੈਲੇ ਤੋਂ ਮੈਲੇ ਪਾਣੀ ਵਿੱਚ ਵੀ ਅੰਸ਼ ਹੈ ਨਿਰਮਲਤਾਈ ਦੇ। ਜੈਸੇ ਮੈਲ ਨਾ ਲਾਗੈ ਜਲਾ, ਉਹਦੇ ਅੰਦਰ ਉਹ ਅੰਸ਼ ਮੌਜੂਦ ਹੈ। ਹੁਣ ਉਹ ਨਦੀ ਗੰਗਾ ਵਿੱਚ ਮਿਲੀ, ਗੰਗਾ ਦਾ ਰੂਪ ਹੋ ਗਈ, ਵਿਗੜ ਗਈ, ਤਬਦੀਲ ਹੋ ਗਈ। ਦੂਸਰਾ ਬਚਨ ਉਹਨਾਂ ਦਾ ਪੜ੍ਹਨੇ ਆ। ਕਹਿਣ ਲੱਗੇ, ਦੇਖੋ ਆਮ ਰੁੱਖ ਚੰਦਨ ਦੀ ਛੂਹ ਉਹਨੂੰ ਮਿਲੀ ਤੇ ਉਹ ਛੂਹ, ਉਹ ਸਪਰਸ਼ ਤਾਂ ਨੇੜੇ ਪੈਦਾ ਹੋ ਕੇ ਨਹੀਂ, ਚੰਦਨ ਨੇ ਆਪਣੀ ਮਹਿਕ ਛੱਡੀ, ਹਵਾ ਵਿੱਚ ਮਹਿਕ ਤੁਰੀ ਤੇ ਹਵਾ ਨੇ ਉਹ ਸੁਗੰਧੀ ਦੂਜੇ ਬੂਟੇ ਤੱਕ ਪਹੁੰਚਾ ਦਿੱਤੀ ਤੇ ਉਸ ਬੂਟੇ ਵਿੱਚ, ਉਸ ਪੇਡੇ ਵਿੱਚ ਵੀ ਉਹ ਸੁਗੰਧੀ ਆਉਣ ਲੱਗ ਪਈ ਜਿਹੜੀ ਸੁਗੰਧੀ ਚੰਦਨ ਕੋਲੋਂ ਉਹਦੇ ਕੋਲ ਪਹੁੰਚੀ ਹੈ। ਤਬਦੀਲੀ ਤਾਂ ਹੋ ਗਈ ਨਾ, ਉਹਦੇ ਗੁਣ ਕਰਕੇ, ਉਹਦੇ ਸੁਭਾਅ ਕਰਕੇ ਉਹ ਚੇਂਜ ਹੋ ਗਿਆ। ਗੰਧ ਵਾਲਾ ਰੁੱਖ ਸੁਗੰਧ ਨਾਲ ਭਰਿਆ ਗਿਆ।